ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਤੁਸੀਂ ਵੇਖ ਰਹੇ ਹੋ D5 channel Punjabi. Congress ਦੇ ਵਿੱਚ ਹਜੇ ਕਾਂਟੋ ਕਲੇਸ਼ ਚੱਲ ਹੀ ਰਿਹਾ ਸੀ ਕਿ ਇਸ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਸੰਗਰੂਰ ਤੋਂ ਸਾਬਕਾ ਵਿਧਾਇਕ Dalvir Singh Goldy ਖੰਗੂੜਾ ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਦੱਸ ਦਈਏ ਕਿ ਜਦੋਂ ਤੋਂ sukhpal singh khaira ਨੂੰ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਐਲਾਨਿਆ ਗਿਆ ਹੈ, ਉਸ ਤੋਂ ਬਾਅਦ ਹੀ ਗੋਲਡੀ ਖੰਗੂੜਾ ਨਾਰਾਜ਼ ਨਜ਼ਰ ਆ ਰਹੇ ਸਨ। ਹਾਲਾਂਕਿ ਸੁਖਪਾਲ ਖਹਿਰਾ, Raja Warring ਅਤੇ ਪਾਰਟੀ ਦੀ ਆਲਾ ਕਮਾਨ ਗੋਲਡੀ ਖੰਗੂੜਾ ਨੂੰ ਮਨਾਉਣ ਵਾਸਤੇ ਉਹਨਾਂ ਦੇ ਘਰ ਵੀ ਗਈ ਸੀ। ਸੁਖਪਾਲ ਖਹਿਰਾ ਨੇ ਲੋਕ ਸਭਾ ਚੋਣਾਂ ਦਾ ਪ੍ਰਚਾਰ ਗੋਲਡੀ ਖੰਗੂੜਾ ਦੇ ਘਰ ਤੋਂ ਹੀ ਕੀਤਾ ਸੀ, ਪਰ ਇਸ ਦੇ ਬਾਵਜੂਦ ਵੀ ਸਮਰਥਨ ਦੇਣ ਦੀ ਗੱਲ ਗੋਲਡੀ ਖੰਗੂੜਾ ਨੇ ਕਹੀ ਸੀ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਨਾਰਾਜ਼ਗੀ ਬਰਕਰਾਰ ਨਜ਼ਰ ਆਈ ਹੈ। ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਪਾਈ ਸੀ, ਜਿਸ ਤੋਂ ਇਹ ਸਾਫ਼ ਨਜ਼ਰ ਆ ਰਿਹਾ ਸੀ ਕਿ ਗੋਲਡੀ ਖੰਗੂੜਾ ਹਜੇ ਵੀ ਪਾਰਟੀ ਦੇ ਨਾਲ ਨਾਰਾਜ਼ ਨਜ਼ਰ ਆ ਰਹੇ ਨੇ। ਟਿਕਟ ਕੱਟੇ ਜਾਣ ਤੋਂ ਬਾਅਦ ਹੀ Congress ਦੇ ਵਿੱਚ ਕਈ ਉਮੀਦਵਾਰਾਂ ਦੇ ਵੱਲੋਂ ਕਾਂਟੋ ਕਲੇਸ਼ ਸ਼ੁਰੂ ਕਰ ਦਿੱਤਾ ਗਿਆ ਸੀ। ਇਸੇ ਵਿਚਾਲੇ ਹੁਣ ਗੋਲਡੀ ਖੰਗੂੜਾ ਨੇ ਅਸਤੀਫਾ ਦਿੱਤਾ ਹੈ ਤੇ ਹੁਣ ਇਸ ਮਾਮਲੇ ਦੇ ਸੰਬੰਧੀ ਅਗਲੇਰੀ ਜਿਹੜੀ ਜਾਣਕਾਰੀ ਹੈ ਉਹ ਆਪਾਂ ਹਾਸਲ ਕਰਾਂਗੇ ਸੰਗਰੂਰ ਤੋਂ ਸਾਡੇ ਸਹਿਯੋਗੀ ਇਕਬਾਲ ਸਿੰਘ ਫੱਗੂਵਾਲਾ ਦੇ ਕੋਲੋਂ।
ਸੋ ਸਾਡੇ ਨਾਲ ਸਾਡੇ ਸਹਿਯੋਗੀ ਸੰਗਰੂਰ ਤੋਂ ਜੁੜ ਚੁੱਕੇ ਨੇ ਇਕਬਾਲ ਸਿੰਘ ਫੱਗੂਵਾਲਾ ਜੀ। ਸੋ ਫੱਗੂਵਾਲਾ ਜੀ, Dalvir Goldy ਦੇ ਵੱਲੋਂ ਹੁਣ Congress ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਕੀ ਇਹ ਪੂਰਾ ਮਾਮਲਾ, ਕਿਵੇਂ ਨਾਰਾਜ਼ਗੀ ਜੋ ਸੀ ਇਹਨਾਂ ਦੀ?
ਹਾਂ, ਇਹ ਨਾ ਜੀ Dalvir Singh Goldy ਜੋ ਕਿ ਚਾਹੁੰਦੇ ਸੀ ਸੰਗਰੂਰ ਤੋਂ ਐਮਪੀ ਚੋਣ ਲੜਨਾ, ਵੀ ਮੇਰੀ ਵਾਈਫ ਨੂੰ ਐਮਪੀ ਦੀ Election ਲੜਾਇਆ ਜਾਵੇ ਜਾਂ ਮੈਨੂੰ ਲੜਾਇਆ ਜਾਵੇ, ਪਰ ਪਾਰਟੀ ਨੇ ਕੁਝ ਸੋਚਦੇ ਹੋਏ sukhpal singh khaira ਨੂੰ ਉਮੀਦਵਾਰ ਐਲਾਨ ਦਿੱਤਾ।
ਜੀ
ਇਸ ਕਰਕੇ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸੀ। ਪਹਿਲੇ ਦਿਨਾਂ ਦੇ ਵਿੱਚ ਉਹਨਾਂ ਨੇ ਪੋਸਟ ਪਾ ਕੇ ਕਿਹਾ ਵੀ ਮੀਡੀਆ ਆਵੇ, ਉਦੋਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਵਾਲਿਆਂ ਨੇ ਉਹਨਾਂ ਨੂੰ ਟਿਕਾ ਲਿਆ ਗਿਆ ਹਨਾ, ਵੀ ਉਹਨਾਂ ਨੂੰ ਵਿਸ਼ਵਾਸ 'ਚ ਲੈ ਲਿਆ ਗਿਆ।
ਜੀ ਜੀ ਜੀ
ਉਹਦੇ ਵੱਲੋਂ ਗੋਲਡੀ ਜੀ ਵੱਲੋਂ ਘਰੇ ਪ੍ਰੈਸ ਬੁਲਾ ਕੇ ਬੰਦੇ ਇਕੱਠੇ ਕਰਕੇ ਖਹਿਰਾ ਸਾਹਿਬ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ।
ਜੀ
ਕੁਝ ਦਿਨਾਂ ਬਾਅਦ ਨਾਰਾਜ਼ਗੀ ਉਹਨਾਂ ਦੀ ਚੱਲਦੀ ਰਹੀ ਮਨ ਦੇ ਵਿੱਚ, ਪਰ ਕੁਝ ਦਿਨਾਂ ਤੋਂ ਪਰਸੋਂ ਤੋਂ ਫੇਰ ਪੋਸਟ ਪਾ ਕੇ ਉਹਨਾਂ ਨੇ ਕਿਹਾ ਵੀ ਆਪਣਾ ਰਾਹ ਵੱਖਰਾ ਬਣਾ ਲੈਣਾ ਚਾਹੀਦਾ। ਉਸ ਤੋਂ ਦਿਨ ਤੋਂ ਲੈ ਕੇ ਕੱਲ੍ਹ ਖਹਿਰਾ ਸਾਹਿਬ ਨੂੰ ਵੀ ਸਵਾਲ ਕਰੇ ਵੀ ਖਹਿਰਾ ਸਾਹਿਬ ਗੋਲਡੀ ਜੀ ਨਾਰਾਜ਼ ਚੱਲ ਰਹੇ ਨੇ।
ਜੀ ਜੀ
ਖਹਿਰਾ ਸਾਹਿਬ ਮੰਨੇ ਵੀ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦਾ, ਮੈਂ ਕੱਲ੍ਹ ਦਾ ਗੋਲਡੀ ਜੀ ਨੂੰ ਫੋਨ ਤੇ ਕੰਟੈਕਟ ਕਰ ਰਿਹਾ, ਮੇਰੇ ਨਾਲ ਕੰਟੈਕਟ ਨਹੀਂ ਹੋ ਰਿਹਾ, ਮੇਰਾ ਫੋਨ ਨਹੀਂ ਚੱਕ ਰਿਹਾ ਉਹ।
ਜੀ
ਇਸ ਕਰਕੇ ਅੰਦਾਜ਼ਾ ਲਾਇਆ ਜਾ ਰਿਹਾ। ਅੱਜ ਮੀਤ ਹੇਅਰ ਜੀ ਨਾਲ ਵੀ ਗੱਲ ਕਰੀ, ਕਿਉਂਕਿ ਵਿਰੋਧੀ ਪਾਰਟੀ ਦਾ ਕੰਮ ਹੋਣਾ ਉਕਸਾਉਣਾ ਲੀਡਰ ਨੂੰ।
ਜੀ ਜੀ
ਉਹ ਕਹਿ ਰਹੇ ਸੀ ਗੋਲਡੀ ਨਾਲ ਧੱਕਾ ਹੋਇਆ, ਫਲਾਣਾ ਹੋਇਆ, ਪਰ ਕਿਤੇ ਨਾ ਕਿਤੇ ਸੰਭਾਵਨਾ ਇਹ ਲੱਗ ਰਹੀ ਆ ਆਮ ਆਦਮੀ ਪਾਰਟੀ ਨੂੰ ਵੀ ਸਾਡੇ ਨਾਲ ਜੁਆਇਨ ਕਰ ਲੈਣਗੇ। ਪਰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਉਹ ਕੱਲ੍ਹ ਦੇ ਦਿੱਲੀ ਡੇਰੇ ਲਾਏ ਹੋਏ ਨੇ, ਸ਼ਾਇਦ ਭਾਜਪਾ ਦੀ ਸੰਗਰੂਰ ਟਿਕਟ ਤੋਂ ਹੀ ਚੋਣ ਲੜ ਸਕਦੇ ਨੇ।
ਜੀ ਜੀ। ਸੋ ਜਿਵੇਂ ਤੁਸੀਂ ਆਖਿਆ ਕਿ Dalvir Goldy ਜਿਹੜੇ ਨੇ ਉਹ ਹੁਣ ਭਾਜਪਾ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ।
ਜੀ।
Dalvir Goldy ਜੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਹੋ ਪਾਇਆ ਜਾਂ ਉਹਨਾਂ ਨੇ ਇਸ ਮਾਮਲੇ ਦੇ ਸੰਬੰਧੀ ਕੀ ਜਾਣਕਾਰੀ ਸਾਂਝੀ ਕੀਤੀ ਹੈ?
ਕੱਲ ਤੋਂ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ, ਜਿਹੜਾ ਉਹਨਾਂ ਦਾ ਆਫੀਸ਼ੀਅਲੀ ਫੋਨ ਸੀ। ਅਸੀਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਫੋਨ ਉਹਨਾਂ ਦਾ ਬੰਦ ਆ ਰਿਹਾ, ਸਵਿਚ ਆਫ।
ਜੀ।
ਪਰ ਇਹ ਗੱਲ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਅਰਵਿੰਦ ਖੰਨਾ ਨੂੰ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਭਾਜਪਾ ਤੋਂ ਟਿਕਟ ਦੇ ਕੇ ਨਵਾਜਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਵਿਰੋਧ ਨੂੰ ਚੱਲਦਿਆਂ ਅਰਵਿੰਦ ਖੰਨਾ ਵੀ ਹੱਥ ਖੜੇ ਕਰ ਗਏ ਨੇ Election ਤੋਂ। ਪਰ Dalvir Goldy Election ਲੜਨਾ ਚਾਹੁੰਦੇ ਨੇ, ਪਾਰਟੀ ਚਾਹੇ ਕੋਈ ਮਰਜ਼ੀ ਹੋਵੇ। ਇਸ ਲਈ ਕਿਆਸ ਰਾਈਆਂ ਲਾਈਆਂ ਜਾ ਰਹੇ ਨੇ ਵੀ ਉਹ ਸ਼ਾਇਦ ਕੈਂਡੀਡੇਟ ਹੋਣ ਭਾਜਪਾ ਦੇ ਸੰਗਰੂਰ ਤੋਂ।
ਜੀ, ਸੋ ਜਿਵੇਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ ਫੱਗੂਵਾਲਾ ਜੀ।
ਸੋ ਜਿਵੇਂ ਕਿ ਤੁਸੀਂ ਸੁਣਿਆ, ਗੋਲਡੀ ਖੰਗੂੜਾ ਭਾਜਪਾ ਦੇ ਵਿੱਚ ਜਾ ਸਕਦੇ ਨੇ ਤੇ ਇਹ ਵੀ ਕਿਆਸੇ ਲਗਾਏ ਜਾ ਰਹੇ ਨੇ ਕਿ ਭਾਜਪਾ ਉਹਨਾਂ ਨੂੰ ਸੰਗਰੂਰ ਤੋਂ ਆਪਣਾ ਲੋਕ ਸਭਾ ਉਮੀਦਵਾਰ ਐਲਾਨ ਸਕਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਵੇਖਣ ਨੂੰ ਮਿਲੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸਦਾ ਹੈ ਕਿ ਗੋਲਡੀ ਖੰਗੂੜਾ ਭਾਜਪਾ ਦੇ ਵਿੱਚ ਜਾਣਗੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਜਾਣਗੇ, ਤੇ ਜਿਸ ਪਾਰਟੀ ਦੇ ਵਿੱਚ ਜਾਣਗੇ ਕੀ ਉਹ ਉਹਨਾਂ ਨੂੰ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਐਲਾਨਦੀ ਏ, ਇਹ ਵੀ ਵੇਖਣਯੋਗ ਹੋਵੇਗਾ। ਜੁੜੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।